ਤਾਂ ਨਹੀਂ ਹੈ। ਜੇ ਨਹੀਂ ਹੈ ਤਾਂ ਫੇਰ ਉਹਦਾ ਬਣਾਇਆ ਜਾਵੇ, ਨਹੀਂ ਤਾਂ ਭਾਈ ਬਣਾਉਣ ਦੀ ਕੋਈ ਲੋੜ ਨਹੀਂ ਹੈ। ਜੋ ਹੁਣ ਪਿੱਛੇ ਹੁਸ਼ਿਆਰਪੁਰ, ਜਲੰਧਰ 'ਚ ਬਾਕੀ ਜਗ੍ਹਾ ਹੋਇਆ, ਇਹ ਫਿਰ ਸਾਡੇ ਵੀ ਹੋ ਸਕਦਾ ਹੈ। ਅਸੀਂ ਬੇਨਤੀ ਇਹੀ ਕਰਦੇ ਹਾਂ ਭਾਈ ਪ੍ਰਸ਼ਾਸਨ ਨੂੰ ਇਹ ਸਾਰੇ ਸ਼ੋਧ ਕਰਕੇ।
ਜਿੰਨੇ ਵੀ ਪ੍ਰਵਾਸੀ ਲੋਕ ਹੈ, ਇਹ ਰੇਹੜੀਆਂ ਲਾਉਂਦੇ ਨੇ ਜਾਂ ਦੁਕਾਨਾਂ ਦੇ ਉੱਪਰ, ਹੋਟਲਾਂ ਦੇ ਉੱਪਰ ਖਾਣ ਪੀਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਚਾਹੇ ਉਹ ਸਬਜ਼ੀ ਮੰਡੀ ਦੇ ਵਿੱਚ ਹੈ, ਜੇ ਕੋਈ ਸਾਨੂੰ ਤੰਬਾਕੂ।
ਅਸੀਂ ਜਿਸ ਮਕਸਦ ਵਾਸਤੇ ਇਕੱਠੇ ਹੋਏ ਆ, ਇਹ ਪੰਜਾਬ ਦੇ ਵਿੱਚ ਮਾਹੌਲ ਬਣਿਆ ਹੋਇਆ ਹੈ, ਇਹ ਨਿੰਦਨਯੋਗ ਹੈ। ਹੁਸ਼ਿਆਰਪੁਰ ਦੇ ਵਿੱਚ ਬੱਚੇ ਦੀ ਮੌਤ ਹੋ ਗਈ ਹੈ, ਜਿਸ ਦਰਿੰਦਿਆਂ ਨੇ ਬਹੁਤ ਬੁਰੀ ਹਾਲਤ ਦੇ ਨਾਲ ਇੱਕ ਛੋਟੇ ਬੱਚੇ ਦੀ ਜਿਹੜੀ ਹੈ ਉਹ ਜਾਨ ਲੈ ਲਈ ਹੈ। ਉਸ ਤੋਂ ਬਾਅਦ ਇੱਕ ਹੋਰ ਸਾਨੂੰ ਫੋਨ ਆਇਆ ਪਰਸੋਂ ਹੁਸ਼ਿਆਰਪੁਰ। ਚਲੋ ਅਸੀਂ ਕੁਝ ਚੀਜ਼ਾਂ ਜਿਹੜੀਆਂ ਪਰਦੇ ਵਾਲੀਆਂ ਹੁੰਦੀਆਂ ਵਾ ਧੀਆਂ, ਕਿਉਂਕਿ ਦੂਜੀ ਗੱਲ ਹੁਣੇ ਸਾਡੇ ਕੋਲ ਪਾਰਟੀ ਇੱਕ ਨਵੇਂ ਸ਼ਹਿਰ ਤੋਂ ਆਈ ਹੋਈ ਆ, ਉੱਥੇ ਵੀ ਭਈਆਂ ਨੇ ਹੁਣ ਬੀਬੀਆਂ ਦੇ ਮੰਡੀ ਦੇ ਵਿੱਚ ਚਪੇੜਾਂ ਮਾਰ ਦਿੱਤੀਆਂ, ਸ਼ਰੇਆਮ ਗੁੰਡਾਗਰਦੀ ਕੀਤੀ। ਹੁਣ ਉਹਨਾਂ ਨੂੰ ਕਿਹਾ ਕਿ ਪਹਿਲਾਂ ਅਸੀਂ ਗੜ੍ਹਸ਼ੰਕਰ ਦੇ ਵਿੱਚ ਜਾਣਾ ਹੈ, ਉਸ ਤੋਂ ਬਾਅਦ ਅਸੀਂ ਨਵੇਂ ਸ਼ਹਿਰ ਜਾਵਾਂਗੇ। ਪਰਸੋਂ ਫੋਨ ਆਇਆ ਸਮੁੰਦੜੇ ਤੋਂ, ਉੱਥੋਂ ਵੀ ਇੱਕ ਬਿਹਾਰੀ ਬੰਦਾ ਸਾਡੀ ਨੌਜਵਾਨ ਧੀ ਨੂੰ ਭਜਾ ਕੇ ਲੈ ਗਿਆ। ਚਲੋ ਪਿੰਡ ਦੇ ਮੋਹਤਬਰਾਂ ਨੇ ਮਤਾ ਪਕਾਇਆ, ਉਹ ਧੀ ਨੂੰ ਵਾਪਸ ਲੈਣ ਤਾ। ਜਿਹੜੀ ਵੀ ਪੰਜਾਬ ਦੀ ਧਰਤੀ ਤੇ ਰਹਿੰਦੇ ਆ, ਸਾਰਿਆਂ ਦੇ ਵਿੱਚ ਪਰਮੇਸ਼ਰ ਦੀ ਜੋਤ ਹੈ। ਪੰਜਾਬ ਦੇ ਲੋਕ ਜਿਹੜੇ ਆ ਸਾਰਿਆਂ ਨੂੰ ਪ੍ਰੇਮ ਕਰਦੇ ਆ, ਪਰ ਅਸੀਂ ਚਾਹੁੰਦੇ ਆ ਜੋ ਬੁੱਢਾ ਦਲ ਦੇ ਜਥੇਬੰਦੀ ਦੇ ਸਿੰਘ, ਸਾਡੇ ਸ਼ਹਿਰ ਦੇ ਜਿਹੜੇ ਨੇ, ਹੋਰ ਵੀ ਲੋਕ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਸਾਰੇ ਲੋਕ ਉਹ ਖੜੇ ਹੋਏ ਨੇ ਨਾਲ, ਜਿਹੜੇ ਪ੍ਰਵਾਸੀ ਲੋਕ ਨੇ। ਕੁਝ ਲੋਕ ਚੰਗੇ ਵੀ ਆ ਜਿਹੜੇ ਬਾਹਰ ਦੀਆਂ ਸਟੇਟਾਂ ਤੋਂ ਆ ਕੇ ਵਸ ਰਹੇ ਆ, ਪਰ ਮੇਨ ਜੋ ਮਕਸਦ ਹੈ, ਜਿਸ ਤਰ੍ਹਾਂ ਹਿਮਾਚਲ ਹੈ, ਹਿਮਾਚਲ ਦੀ ਇਹ ਧਰਤੀ ਉੱਥੇ ਕਿਸੇ ਨੂੰ ਦਿੱਤੀ ਨਹੀਂ ਜਾਂਦੀ ਮੁੱਲ। ਸਾਡੇ ਪੰਜਾਬ ਵਿੱਚ ਵੀ ਇਦਾਂ ਦਾ ਕਾਨੂੰਨ ਬਣ ਜਾਵੇ ਕਿ ਜਿਹੜੇ ਬਾਹਰ ਦੇ ਲੋਕ ਆ ਕੇ ਇੱਥੇ ਵੱਸਦੇ ਆ, ਉਹਨਾਂ ਦੀ ਜਿਹੜੀ ਆ ਉਹ ਪੀਸੀਸੀ ਕਹਿੰਦੇ ਆ, ਹਾਂ ਕਲੀਅਰ, ਉਹ ਪਹਿਲਾਂ ਉੱਥੋਂ ਸਟੇਜ ਤੋਂ ਕਲੀਅਰ ਲਿਆਣ, ਇੱਥੇ ਵੇਖਣ ਕਿ ਉਹ ਕੋਈ ਉੱਥੇ ਕਾਂਡ ਨਹੀਂ ਕਰਕੇ ਆਇਆ ਕੋਈ। ਹੋਰ ਕਿੰਨੀਆਂ ਸਟੇਜਾਂ ਦੀ ਗੱਲ ਲਾ ਲਈਏ, ਸਾਡੀ ਪੰਜਾਬ ਦੀ ਧਰਤੀ ਤੇ ਕੋਈ ਇਦਾਂ ਹੋ ਰਿਹਾ। ਅਸੀਂ ਚਾਹੁੰਦੇ ਆ ਕਿ ਜੋ ਵੀ ਇੱਥੇ ਕੋਈ ਬਿਹਾਰੀ ਪੰਜਾਬ ਦਾ ਜਿਹੜਾ ਵਸਨੀਕ ਹੈ, ਚਾਹੇ ਉਹ ਹਿੰਦੂ ਆ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਉਹੀ ਇੱਥੇ ਜਿਹੜਾ ਵਾ ਧਰਤੀ ਖਰੀਦ ਸਕਦਾ, ਲੈ ਸਕਦਾ ਵਾ। ਬਾਕੀਆਂ ਨੂੰ ਇੱਥੇ ਕੋਈ ਅਧਿਕਾਰ ਨਹੀਂਗਾ। ਚੰਗੇ ਢੰਗ ਦੇ ਨਾਲ ਰਹਿਣ। ਰੇਹੜੀਆਂ ਵਾਲੇ ਜਿਹੜੇ ਆ, ਸਾਡਾ ਕਿਸੇ ਦੇ ਨਾਲ ਦੋਸ਼ ਨਹੀਂਗਾ, ਕਿਰਤ ਕਰਦੇ ਅਸੀਂ ਖੁਸ਼ ਹਾਂ, ਪਰ ਰੇਹੜੀਆਂ ਦੇ ਉੱਪਰ ਤਮਾਕੂ ਲਾ ਕੇ ਚੀਜ਼ਾਂ ਨਾ ਵਰਤਾਈਆਂ ਜਾਣ, ਰੇਹੜੀਆਂ ਦੇ ਉੱਪਰ ਬੀੜੀਆਂ ਲਾ ਕੇ ਨਸ਼ੇ ਕਰਕੇ ਸਾਨੂੰ ਗੰਦੀਆਂ ਚੀਜ਼ਾਂ ਨਾ ਖਵਾਈਆਂ ਜਾਣ। ਹੁਣ ਸਾਨੂੰ ਇਹਨਾਂ ਚੀਜ਼ਾਂ ਤੋਂ ਖਤਰਾ ਵਾ। ਪਹਿਲਾਂ ਅਸੀਂ ਪਿੰਡਾਂ ਦੇ ਵਿੱਚ ਛੋਟੇ ਹੁੰਦਿਆਂ ਜਿਹਦੀ ਮਰਜ਼ੀ ਗਲੀ 'ਚ ਮੁਹੱਲੇ 'ਚ ਜਾ ਕੇ ਖੇਡਣਾ। ਹੁਣ ਦੱਸੋ ਕਿਹਦਾ ਬੱਚਾ ਵਾ ਜਿਹੜਾ ਅਸੀਂ ਬਾਹਰ ਗਲੀ 'ਚ ਖੇਡਣ ਲਈ ਛੱਡਦੇ ਹਾਂ? ਛੱਡ ਸਕਦੇ ਹਾਂ? ਕਿੰਨਾ ਜਿਹੜਾ ਵਾ ਮਾਹੌਲ ਖੌਫ ਪੈਦਾ ਹੋ ਚੁੱਕਾ ਵਾ ਇਹਨਾਂ ਗੱਲਾਂ ਦਾ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਭਾਈ ਕਾਨੂੰਨ ਜਿਹੜੇ ਆ ਪਾਸ ਕੀਤੇ ਜਾਣ।